ਤੇ ਬੰਦਾ ਹੁੱਬ ਹੁੱਬ ਕੇ ਦੱਸਦਾ ਸੀਗਾ ਪੰਜਾਬ ਦੇ ਵਿੱਚ ਵੀ ਸਾਡੇ ਰਿਸ਼ਤੇਦਾਰ ਕੈਨੇਡਾ 'ਚ ਨੇ। ਹੁਣ ਜਿਹੜਾ ਕੈਨੇਡਾ ਹੈ, ਕੈਨੇਡਾ ਦੇ ਵਿੱਚ ਆਰਥਿਕ ਤੌਰ ਤੇ ਮੰਦਹਾਲੀ ਹੈ, ਨਿਆਣੇ ਉੱਥੇ ਡਿਪਰੈਸ਼ਨ ਦੇ ਵਿੱਚ ਨੇ, ਬੱਚੇ ਜਿਹੜੇ ਨੇ, ਜਿਹੜੇ ਸਟੂਡੈਂਟ ਬੇਸ ਤੇ ਵੱਡੀ ਪੱਧਰ ਤੇ ਗਏ ਸੀਗੇ, ਉਹ ਸਮੱਸਿਆਵਾਂ ਦੇ ਵਿੱਚ ਨੇ। ਪਿੱਛੇ ਛੱਡੋ, ਮੈਂ ਕਹਿੰਦਾ ਉੱਥੋਂ ਪੰਜਾਬ ਤੋਂ ਪੈਸੇ ਮੰਗਵਾ ਮੰਗਵਾ ਕੇ ਜਿਹੜਾ ਕੈਨੇਡਾ ਦੇ ਵਿੱਚ ਗੁਜ਼ਾਰੇ ਕੀਤੇ ਜਾ ਰਹੇ ਨੇ।
ਅਸਲ ਵਿੱਚ ਇਹਨਾਂ ਸਾਰੇ ਹਾਲਾਤਾਂ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ। ਤੁਸੀਂ ਦੇਖ ਲਓ ਵੀ ਕੈਨੇਡਾ ਦੇ ਵਿੱਚ ਇੰਨੀਆਂ ਛੋਟੀ-ਛੋਟੀਆਂ ਯੂਨੀਵਰਸਿਟੀਆਂ ਬਣ ਗਈਆਂ, ਜਿਹੜੇ ਘਰ ਸੀਗੇ ਉਹ ਕਿਰਾਏ ਤੇ ਨਹੀਂ ਮਿਲਦੇ ਸੀਗੇ। ਇੱਕ ਇੱਕ ਬੇਸਮੈਂਟ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਜਾਣੇ ਰਹਿੰਦੇ ਸੀਗੇ, ਇਹੋ ਜਿਹਾ ਆਲਮ ਹੋਇਆ ਪਿਆ ਸੀਗਾ। ਪਰ ਹੁਣ ਇਸ ਟਾਈਮ ਕਹਿੰਦੇ ਕੈਨੇਡਾ ਦੇ ਹਾਲਾਤ ਇਦਾਂ ਦੇ ਹੋ ਗਏ ਆ ਕਿ ਹੁਣ ਤਾਂ ਯੂਨੀਵਰਸਿਟੀਆਂ ਵੀ ਖਾਲੀ ਹੋਣੀਆਂ ਸ਼ੁਰੂ ਹੋ ਗਈਆਂ। ਨੰਬਰ ਦੋ ਤੇ ਘਰਾਂ ਦੀਆਂ ਕੀਮਤਾਂ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ ਤੇ ਬੇਸਮੈਂਟਾਂ ਵੀ ਖਾਲੀ ਹੋਣ ਲੱਗ ਪਈਆਂ। ਕੰਮਕਾਰ ਜਿਹੜੇ ਆ ਉਹ ਹਾਲਾਤ ਇੰਨੇ ਮਾੜੇ ਹੋ ਗਏ ਆ ਕਿ ਲੋਕਾਂ ਨੂੰ ਕੰਮਕਾਰ ਨਹੀਂ ਮਿਲ ਰਿਹਾ। ਤੇ ਇਸ ਤਰ੍ਹਾਂ ਕਹਿ ਲਓ ਕਿ ਕੈਨੇਡਾ ਹੁਣ ਉਹ ਕੈਨੇਡਾ ਨਹੀਂ ਰਿਹਾ ਜਿਹੜਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੀ। ਹੁਣ ਜਿਹੜੀ ਹੈ ਨਾ ਤਾਂ ਕੋਈ ਹਾਏ ਹਾਏ ਕੈਨੇਡਾ ਕਰਦਾ ਤੇ ਨਾ ਹੀ ਕਿਸੇ ਦੇ ਕੋਈ ਭੂਆ ਫੁੱਫੜ ਮਾਮੇ ਮਾਸੀ ਕੋਈ ਇੱਥੇ ਕਿਸੇ ਨੂੰ ਕੋਈ ਸਪਾਂਸਰ ਕਰਕੇ ਰਾਜੀ ਤੇ ਨਾ ਕੋਈ ਆਉਣਾ ਚਾਹੁੰਦਾ।